ਓ ਫੜ ਉਹਨੂੰ। ਗੇੜਾ ਘੁਮਾ ਦੇ। ਜਾਣ ਦੇ, ਜਾਣ ਦੇ। ਹਾਈ ਚ ਪਾ ਲਾ ਹੁਣ, ਹਾਈ ਚ। ਹਾਈ ਚ। ਨਹੀਂ ਆਉਂਦਾ, ਚੱਜ ਨਾਲ, ਚੱਜ ਨਾਲ।
ਚਲੋ ਤਾਲਾ।
ਐਦਾਂ ਲਿਬੜਦੀ, ਐਦਾਂ। ਓਏ ਤਾਲਿਆ। ਓਏ ਉਹਦਾ ਮੂੰਹ। ਓਏ, ਉਹਦਾ ਮੂੰਹ ਹੀ ਭਰਤਾ ਏ। ਓਏ। ਕੋਈ ਰੋੜਾ ਪੈਰ ਨੂੰ, ਇੱਥੇ ਕੱਚ ਬੀਜਿਆ ਥੱਲੇ। ਓਏ, ਉਹਨੂੰ ਫੜੋ ਹਾਂ ਯਾਰ, ਮਾਂ ਤਗੜਾ ਆਪਣੇ ਤੋਂ।
ਨਾ, ਤੂੰ ਕਿਉਂ ਭੱਜਿਆ?
ਓਏ, ਆ ਲੀੜੇ ਭਰਤੇ ਸਾਰੇ ਇਹਨਾਂ ਨੇ।
ਆ ਜਾਓ ਉੱਥੇ। ਲਿਆਓ ਕੱਪੜੇ ਪਰੇ ਕਰਦੀ।
ਹੈਂ?
ਓਏ, ਫੜੀ ਗਾ, ਉੱਥੇ ਕਰਦੀ ਏ ਬਾਬਾ।
ਓਏ, ਆ ਕੀ ਆਇਆ?
ਇਹ ਉਹੀ ਆਇਆ, ਮੈਸੇਜ ਆਇਆ। ਹਾਂ।
ਜਾਂ ਗੁੱਸਾ।
ਹੈਂ?
ਆਵੇ ਕੱਪੜਿਆਂ ਨਾਲ। ਜਾ ਕੇ ਮੈਂ ਦੂਜਾ।
ਨਹੀਂ, ਨਹੀਂ, ਨਹੀਂ।
ਉਹ ਪਰੇ ਕਰ ਲੈਂਦਾ।
ਨਹੀਂ ਹੁੰਦਾ। ਲਓ ਬਾਈ ਜੀ, ਹੈਂ? ਓਏ, ਓ ਗਾਂਹ ਨੂੰ ਕੱਢ, ਗਾਂਹ ਨੂੰ। ਰੇਸ ਵੀ ਕਰ ਲਾ ਭੋਰਾ, ਤੁਰ ਪਈ ਆ। ਬੈਕ ਕਰ ਲਾ ਮਾੜੀ। ਓ ਖਿੱਚ ਕੇ ਜਾਣ ਦੇ, ਰੇਸ ਕਰ ਲਾ ਭੋਰਾ। ਮੇਰੀ ਗੱਲ ਸੁਣ, ਲੋ ਨਾ ਲਾ, ਹਾਈ 'ਚ ਰੱਖ, ਬੈਕ ਕਰ ਲਾ ਪਹਿਲਾਂ, ਮੁੜ ਕੇ ਖਿੱਚ ਕੇ ਤੋਰ ਲਈਂ, ਗੇੜਾ ਘੁਮਾ ਦੇ।
ਜਾਣ ਦੇ, ਜਾਣ ਦੇ, ਹਾਈ ਚ ਪਾ ਲਾ ਹੁਣ, ਹਾਈ ਚ। ਹਾਈ ਚ ਕਰਕੇ ਖਿੱਚ ਕੇ ਜਾਣ ਦੇ। ਗਾਂਹ ਨੂੰ ਜਾਣ ਦੇ। ਓ ਭਰਾਵਾ, ਆ ਬੰਦ ਹੋ ਗਈ। ਓ ਸਾਲਿਓ, ਮੈਂ ਐਵੇਂ ਥੱਲੇ ਡਿੱਗ ਪਿਆ। ਬੈਕ ਕਰ, ਤੈਨੂੰ ਮੈਂ ਦੱਸਦਾ, ਬੈਕ ਕਰ। ਬੈਕ ਤਾਂ ਕਰ। ਉਹ ਟਰੈਕਟਰ ਵੀ ਪਾ ਲਾਂਗੇ, ਬੈਕ ਤਾਂ ਕਰ। ਹਾਈ ਪਾ ਤੂੰ, ਲੋ ਕਾਹਤੋਂ ਪਾਈ ਫਿਰਦਾ? ਚੱਲ ਚੱਲੀ ਜਾਣ ਦੇ, ਚੱਲੀ ਜਾਣ ਦੇ, ਤੁਰ ਪਈ, ਤੁਰ ਪਈ, ਤੁਰ ਪਈ, ਜਾਣ ਦੇ, ਜਾਣ ਦੇ। ਰੋਕ ਹੁਣ। ਹੈਲੋ, ਹਾਈ ਪਾ ਲਾ, ਖਿੱਚ ਕੇ ਜਾਣ ਦੀ। ਗਾਂਹ ਦਾ ਹਾਈ ਪਾ ਲਾ, ਖਿੱਚ ਕੇ ਜਾਣ ਦੇ, ਫੁੱਲ ਰੇਸ ਕਰ ਲਾ। ਖਿੱਚ ਕੇ। ਚੱਲ, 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 ਤੁਰ ਪਈ, ਤੁਰ ਪਈ। ਧੱਕਾ ਨਾ ਲਾਓ, ਇੰਨੇ ਪੈਸੇ ਲਾਏ, ਧੱਕਾ ਲਾਓ। ਇਹ ਬਾਈ ਜੀ ਫਸ ਗਈ ਸਾਡੀ ਥਾਰ। ਓਏ ਪੱਧਰੀ, ਟਾਇਰ ਸਿੱਧੇ ਕਰ ਮਾੜੇ। ਹੋਰ ਕਰ, ਹੋਰ ਕਰ, ਹੋਰ ਕਰ, ਹੋਰ ਕਰ। ਬਸ ਜਾਣ ਦੇ, ਗਾਂਹ ਕਰਕੇ, ਗਾਂਹ ਪਿਛਾਂਹ ਕਰਕੇ ਜਾਣ ਦੇ। ਓ ਧੱਕਾ ਲਵਾ ਓਏ ਨਾਲ, ਰੁਕ ਜਾ, ਓ ਰੁਕ ਜਾ। ਓ ਮੂਹਰਾ ਧੱਕਾ ਲਾਓ ਸਾਰੇ। ਧੱਕਾ ਲਵਾਓ ਕੰਜਰ ਦੇ, ਭੱਜ ਚੱਲੇ।
ਹੁਣ ਪੈਟਰੋਲ ਨਹੀਂ, ਹੁਣ ਨਹੀਂ ਕਿਸੇ ਦਾ ਫਾਇਦਾ ਹੈਗਾ।
ਚੱਲ। ਓ ਰੁਕ ਜਾ ਫਿਰ।
ਓ ਲੰਮਾ ਬੜਾ ਗੇੜਾ ਪਾ, ਲੰਮਾ ਨਹੀਂ ਪੈਂਦਾ।
ਚੱਲ ਪੱਧਰੀ।
ਨਹੀਂ, ਖੜ ਗਈ ਆ ਯਾਰ, ਪੱਕਾ ਥਾਂ ਸਾਲਾ।
ਓ ਪੱਕਾ ਨਹੀਂ ਥੱਲੇ, ਧੱਕਾ ਲਾ ਦੋ ਤੁਸੀਂ, ਥਣ ਫੜਨ ਨੂੰ ਉੱਤੇ ਚੜ੍ਹ ਗਏ ਆ। ਓ ਰੁਕ ਜਾ ਪੱਧਰੀ, ਬੈਕ ਦਾ ਗੇਅਰ ਪਾ। ਓਏ, ਓ ਬੈਕ, ਸਾਰੇ ਮੂਹਰੋਂ ਧੱਕਾ ਲਾਓ ਬੈਕ ਨੂੰ। ਚੱਲ ਕਮਲ, ਲਵਾ ਧੱਕਾ।
ਬੈਕ ਗੇਅਰ ਪਾਈ।
ਚਲੋ, ਚਲੋ, ਕੁਛ ਨਹੀਂ ਆਉਂਦਾ।
ਟਰੈਕਟਰ ਲਿਆ ਯਾਰ, ਟਰੈਕਟਰ ਲਿਆ।
ਟਰੈਕਟਰ ਟਰੂਟਰ ਨਹੀਂ ਹੈਗਾ ਸਾਡੇ ਘਰੇ।
ਓ ਪਾਈਏ, ਮੇਜ਼ ਪਾ ਲਈਏ।
ਓਏ ਆਲੇ ਓਏ, ਇਹਦੀ ਧੀ ਦੀ ਲੰਨ ਇਹਨੇ ਮੇਜ਼ ਦੇ ਮਗਰ।
ਆਈ ਨਾ ਹੁਣ ਲੈ। ਆਈ ਲੈ ਜਾ ਹੁਣ।
ਪੋਲੀ ਜੀ ਤੋਰ ਹਾਂ ਪੱਧਰੀ ਪਛਾਣ। ਓ ਪੱਧਰੀ, ਪੱਧਰੀ। ਓਏ, ਓ ਪਾ ਬੈਕ ਦਾ ਗੇਅਰ, ਪਰੇ ਨੂੰ ਗੱਡੀ ਧੱਕੋ ਯਾਰ। ਬੈਕ ਦਾ ਗੇਅਰ ਪਾ, ਟਰੈਕਟਰ ਵੀ ਲੈ ਆਊਂ ਬੈਕ ਦਾ। ਓ ਬੈਕ ਦਾ ਗੇਅਰ ਤਾਂ ਪਾ ਪਾਪਾ। ਓਏ ਪਰੇ ਨੂੰ ਧੱਕੋ ਗੱਡੀ, ਚੱਲਦੀ ਰਹਿਣ ਦੇ।
ਨਾ ਗੱਡੀ ਟਾਇਰਾਂ ਤੇ ਵੀ ਰਹਿਣ ਦੇ।
ਉਹ ਲੀਕ, ਉਹ ਪੱਕੇ ਕਿਹੜੀ ਆ ਗੱਡੀ ਆਵੇ, ਉਹ ਲੀਕ।
ਓਏ ਇੱਟਾਂ ਨਹੀਂ, ਮੈਂ ਤਾਈਓ ਆਣਾ ਗੱਡੀ ਇੱਧਰ ਨੂੰ ਪਰਲੇ ਬੰਨੇ। ਉਰੇ ਆਓ ਯਾਰ, ਮੇਰੇ ਨਾਲ ਆਓ। ਉਰੇ ਆਓ, ਉਰੇ ਆਓ। ਓਏ 2 ਮਿੰਟ ਰੁਕ ਜਾ ਪੱਧਰੀ, ਤੂੰ ਗੇਅਰ ਬੈਕ ਦਾ ਭਾਈ। ਉਹ ਗੱਡੀ ਪਰੇ ਨੂੰ ਧੱਕੋ, ਲੀਹਾਂ 'ਚ ਵਾੜੋ ਪੁਰਾਣੀਆਂ 'ਚ।
ਵੜ ਗਈ ਗੱਡੀ, ਪੱਕੇ ਸੀ ਉੱਥੇ।
ਓਏ ਕਮਲ, ਉਰੇ ਆ, ਤੂੰ ਆਉਂਦਾ ਨਹੀਂ। ਪਰੇ ਨੂੰ ਧੱਕੋ ਸਾਰੀ, ਪੱਧਰੀ ਲਾ ਜੋਰ ਬੈਕ ਨੂੰ।
ਗਾਂਹ ਨੂੰ ਕਰਨ ਦੇ।
ਨਹੀਂ ਨਹੀਂ, ਬੈਕ ਹੀ ਆਉਣ ਦੇ ਬਾ।
ਚੱਲ ਬੈਗ ਜਾਂਦੇ।
ਚੱਲ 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 ਚੱਲ, ਤੁਰ ਪਈ। ਚੱਲ ਚੱਲ ਚੱਲ।
ਆ ਗਈ, ਆ ਗਈ, ਚੱਲ ਜਾਣੀ ਬੈਗ ਉੱਥੇ।
ਓ ਰਹਿਣ ਦੇ ਯਾਰ।
ਇੰਨੀ ਚੱਲ ਗਈ ਉੱਥੇ।
ਉਹਨੇ
ਓ ਚੱਲ, ਓ ਝਟਕੇ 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 ਝਟਕੇ, ਹੌਲੀ ਹੌਲੀ ਝਟਕੇ, ਪੋਲੇ ਪੋਲੇ। ਓ ਗਾਂਹ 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 ਪਛਾਂ, ਗਾਂਹ ਪਛਾਂ। ਬਾਬਾ ਰੋਕ, ਨੱਪ ਨੱਪ ਕਲੱਚ ਛੱਡ, ਨੱਪ ਨੱਪ ਗਏ। ਲੋ ਬਾਈ ਜੀ, ਇਹ ਫਸ ਗਈ, ਇਹ ਨਹੀਂ ਨਿਕਲਦੀ।
ਕਹੀ ਫੜ ਕੇ ਲਿਆ, ਕਹੀ ਫੜ ਕੇ ਲਿਆ।
ਨਹੀਂ ਕਹੀ, ਉਹ ਕਿੰਨਾ ਕੁ ਕਿਤੇ ਕਹੀ ਫੜ ਕੇ ਲਿਆ।
ਥੋੜਾ ਜਿਹਾ।
ਓਏ ਅੰਦਰੋਂ ਕਹੀ ਚੁੱਕ ਕੇ ਲਿਆ ਕਮਲ। ਹਾਂ, ਅੰਦਰੋਂ ਕਹੀ ਚੁੱਕ ਕੇ ਲਿਆ। ਇੱਧਰ ਇਹ ਜਿਹਨੂੰ ਸ਼ਟਾਲੇ ਦਾ ਨਹੀਂ ਪਤਾ ਕਿੱਲੇ 'ਚ ਕਿੰਨਾ ਪੈਂਦਾ, ਮਿੱਟੀ ਕੱਢਣ ਲੱਗ ਪਿਆ ਈ। ਇੱਥੇ ਵੇਖ ਇੱਟ ਪਈ ਹੋਣੀ, ਉਹਦੇ ਥੱਲੇ ਹੋਣੀ ਇੱਥੇ ਆ ਦਾਲੇ ਦਾਲੇ ਇੱਟ ਵੇਖ।
ਕਹੀ ਦਾ ਕੰਮ ਤੇ ਕਰ।
ਬੜਾ ਗਾਂਹ ਕਰ, ਗਾਂਹ ਕਰ, ਗਾਂਹ ਕਰ, ਗਾਂਹ ਕਰ। ਗਾਂਹ ਕਰ, ਝੋਕਾ ਮਾਰ, ਗਾਂਹ ਦਾ ਝੋਕਾ ਮਾਰ ਯਕਦਮ।
ਮਾੜਾ ਜਿਹਾ ਪੋਲਾ ਪੋਲਾ, ਅੱਧਾ ਕੁ ਕਲੱਚ ਬਾਬਾ, ਏਦਾਂ ਹੀ। ਓਏ ਪੱਧਰੀ ਲੰਮੀ ਨਾ ਚੱਲਣ ਦੇ, ਝਟਕੇ ਮਾਰ ਕੱਲੇ ਬਾ। ਚੱਲ ਚੱਲ।
ਬੈਕ ਮਾਰ, ਬੈਕ ਬੈਕ ਹੁਣ ਯਕਦਮ।
ਬੈਕ ਮੜੇ, ਹੱਥ ਕੱਢ ਲੈ, ਹੱਥ ਕੱਢ ਲੈ, ਹੱਥ ਕੱਢ ਲੈ।
ਚੱਲ ਚੱਲ।
ਚੱਲ ਪੱਧਰੀ।
ਓ ਨਾ ਨਾ, ਉਹ ਨਾ ਨੱਪ।
ਚੱਲ ਚੱਲ ਤੁਰ ਪਈ। ਚੱਲ ਚੱਲ ਚੱਲ।
ਗਈਓ ਗਈਓ।
ਚੱਲ। ਓ ਮੂਹਰੋਂ ਦੋ ਜਾਣੇ ਧੱਕਾ ਲਾਓ ਨਾਲ।
ਚੜਾ ਲਾ ਆਪਦੇ।
ਓ ਸ਼ੀਸ਼ੇ ਚੜਾ, ਸ਼ੀਸ਼ੇ ਚੜਾ।
ਸਾਰੇ ਜਣੇ ਅੱਗੋਂ।
ਉਹਦਾ ਓਏ ਉਹਦਾ ਹੱਥ ਹੀ ਥੱਲੇ।
ਹਾਂ, ਕਿਵੇਂ? ਰੁਕ ਜਾ ਮਾੜਾ ਜਿਹਾ।
ਸਾਰੇ ਜਣੇ ਅੱਗੋਂ ਧੱਕਾ ਲਾਓ, ਗੱਲ ਮੰਨੋ ਮੇਰੀ।
ਥੋੜੀ ਜਿਹੀ ਅੱਗੇ ਆਉਣ ਦੇ, ਥੋੜੀ।
ਆਖਿਆ ਆਖਿਆ ਟਾਇਰ ਪੋਲਾ।
ਓਏ ਥੋੜੀ ਜਿਹੀ ਅੱਗੇ ਆਉਣ ਦੇ, ਥੋੜੀ ਜਿਹੀ। ਹੈਲੋ, ਥੋੜੀ ਜਿਹੀ ਗਾਂਹ ਕਰ, ਗਾਂਹ ਕਰ ਪੱਧਰੀ, ਪੋਲੇ ਜੇ।
ਆ ਪਿੱਛੇ ਆਉਂਦੇ।
ਓ ਰੁਕ ਜਾ।
ਅਗਲੇ ਟਾਇਰ ਥੱਲੇ ਨੂੰ ਕੱਢ।
ਬਾਬਾ ਰੋਕ ਲੈ ਇੱਥੇ, ਬ੍ਰੇਕ ਨੱਪ ਲਾ ਭਾਵੇਂ ਜਾ ਯਾਰ।
ਕਾਕਾ ਮੇਰੇ ਟਾਇਰਾਂ ਥੱਲੇ ਮਿੱਟੀ।
ਇੱਥੋਂ ਕੱਢ ਮੂਹਰਲੇ ਥੱਲੋਂ ਪੱਦਾ। ਓਏ ਇਧਰੋਂ ਕੱਢ ਮਿੱਟੀ, ਕੱਢ ਥੱਲੋਂ।
ਤੋਰੀ ਨਾ, ਤੋਰੀ ਨਾ, ਤੋਰੀ ਨਾ।
ਕੁੱਤੇ ਵਾਂਗੂ ਭੌਂਕੀ ਜਾਂਦਾ, ਤੇਰੀ ਜ਼ਬਾਨ ਜ਼ਿਆਦਾ ਲੰਮੀ ਆ।
ਤੂੰ ਵੱਡਾ, ਤੂੰ ਭੈਣ ਫੋਰਮੈਨ।
ਇਹਦੇ ਮਾਂ ਦਾ ਲੰਡੇ ਨੂੰ ਕਰੋ ਗਾੜੀਆਂ।
ਓਏ ਸਾਰੇ ਜਣੇ ਨਿਕਲੇ ਇਹ ਪਿੱਛੇ ਨੂੰ ਅੱਗੇ ਮੱਤਰ ਨੇ ਕੱਢ ਕੇ ਲਿਆਉਣੀ ਚਿੱਕੜ ਤੋਂ।
ਓਏ ਬਹਿ ਹੀ ਕੱਲਾ ਗਿਆ ਆ ਗਿਆ, ਆਪਾਂ ਕੱਢ ਦੇਣੀ। ਚਲੋ ਬੈਕ ਨੂੰ।
ਕਰ ਅੰਨੀ ਦਿਆ।
ਓ ਝਟਕੇ ਨਾ, ਝਟਕੇ ਨਾ, ਚੱਲ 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 ਚੱਲ, ਆਉਣ ਦੇ, ਚੱਲ ਹੁਣ।
ਆ ਗਈ ਊ, ਆ ਗਈ।
ਆ ਗਈ, ਆ ਗਈ, ਆ ਗਈ।
ਆ ਗਈ ਊ।
ਹਾਂ, ਤੇ ਮੈਂ ਤਾਂ ਪਿੱਛਾ ਨਹੀਂ ਵੇਖਿਆ ਹੈਗਾ ਇਹ ਕਿੰਨਾ।
ਚੱਲ ਜਾਣ ਦੇ, ਜਾਣ ਦੇ।
ਫੇਰ ਨਾ ਕੋਈ ਦੱਸਿਆ ਨਹੀਂ।
ਚੱਲ ਚੱਲ, ਜਾਣ ਦੇ, ਜਾਣ ਦੇ। ਓ ਮੋੜ ਦੇ ਇੱਧਰ ਨੂੰ। ਵੜ ਦੇ, ਵੜ ਦੇ, ਫੁੱਲ ਵੜ ਦੇ।
ਓਏ ਯਾਰ, ਮੈਂ ਇੱਥੇ ਖਲੋਣਾ, ਚੱਲ ਜਾਂਦੇ।
ਓ ਨਹੀਂ, ਰਹਿਣ ਦੇ।
ਨਹੀਂ, ਇੱਕੋ ਗੇੜਾ। ਹਾਂ, ਵੀਡੀਓ ਬਣਾ।
ਚਲੋ, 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 ਬੰਦ ਹੀ ਆ। ਓ ਸਾਰੇ ਸਾਲੇ ਡਿੱਗਦੇ ਫਿਰਦੇ। ਚਲੋ ਓਏ, ਓਏ, ਓ ਪੱਧਰੀ, ਪੱਧਰੀ। ਉਰਲੇ ਉਰਲੇ ਬੰਨੇ ਵਧਾ ਲਈ ਓ।
ਪੈਰ ਤਿਲਕਦੇ ਜੋ।
ਉਰਲੇ ਉਰਲੇ ਬੰਨੇ ਜੇ ਘੁਮਾ ਲਈ ਬੰਨੇ ਬੰਨੇ। ਚੱਲ, ਚੱਲ।
ਆ ਲੋ ਚ ਜਾਂਦੀ। ਆ ਲੋ। ਆ ਜਾਂਦੇ ਈ।
ਓ ਫਸ ਗਈ। ਓ ਬੈਕ ਕਰ ਲੈ, ਬੈਕ। ਹੁਣ ਜਾਣ ਦੇ ਗਾਂਹ ਨੂੰ। ਓਏ ਧੱਕਾ ਲਾਓ, ਧੱਕਾ। ਓ ਰੁਕ ਜਾ। ਓ ਪੱਧਰੀ, ਰੁਕ ਜਾ, ਰੁਕ ਜਾ, ਧੱਕਾ ਲਾਓ ਸਾਰੇ ਜਾਣੇ। ਪੱਧਰੀ, ਓਏ ਬੈਕ ਕਰ, ਤੂੰ ਇਹਨਾਂ ਦੇ ਮਗਰ ਲੱਗ ਗਿਆ, ਬੈਕ ਕਰ ਪਹਿਲਾਂ, ਬੈਕ ਕਰ।
ਬੈਕ ਜਾਣ ਦੇ ਫੁੱਲ।
ਜਾਣ ਦੇ, ਜਾਣ ਦੇ।
ਚੱਲ।
ਚੱਲ, ਚੱਲ, ਪੱਧਰੀ, ਟਾਇਰ ਸਿੱਧੇ ਕਰ ਮਾੜੇ ਜਿਹੇ। ਟਾਇਰ ਸਿੱਧੇ ਕਰ, ਜਾਣ ਦੇ ਖਿੱਚ ਕੇ। ਚੱਲ, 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 ਚੱਲ। ਨਿਕਲ ਗਈ, ਨਿਕਲ ਗਈ। ਓਏ, ਟਾਇਰ ਸਿੱਧੀ ਚੜ੍ਹਾ, ਸਿੱਧੇ ਕਰ ਟਾਇਰ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਨਹੀਂ, ਨਹੀਂ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਜਾਣ ਦੇ, ਜਾਣ ਦੇ, ਜਾਣ ਦੇ ਉਹਨੂੰ ਕਹਿ। ਸਾਲਿਓ, ਆਹ ਕੀ ਬਣਾ ਤਾ ਜੀ?
ਤੈਨੂੰ ਟਾਇਰ ਨਹੀਂ ਮੋੜਨੇ ਆਉਂਦੇ ਯਾਰ। ਅੱਗੇ ਗੱਡੀ ਆਈ ਕਿ ਨਹੀਂ ਉਧਰ?
ਓਏ, ਇਹ ਰੇਸ ਨਹੀਂ ਦਿੰਦਾ, ਰੇਸ ਨਹੀਂ ਦਿੰਦਾ, ਰੇਸ ਨਹੀਂ ਦਿੰਦਾ। ਉਹ ਤੇਰੇ ਵਾਲੇ ਦੇ ਟਾਇਰ ਬੜੇ ਚੌੜੇ ਆ।
ਨਹੀਂ, ਇਹੋ ਲਿਆਂਦੀ ਅੱਗੇ ਮੇਰੇ ਤੋਂ।
ਨਹੀਂ, ਪਰ ਉਹਦੇ ਟਾਇਰ ਬੜੇ ਚੌੜੇ ਆ।
ਅੱਗੇ ਦੋ
ਉਹ ਲਿਆਉਣੀ ਉਹਨੇ।
ਚੱਲ ਬਸ ਕਰ, ਰਹਿਣ ਦੇ, ਬਹੁਤ ਹੋ ਗਈ ਹੁਣ। ਇੱਧਰ ਬੈਕ ਕਰਕੇ ਉਹ ਲਾ ਦੇ, ਜਮਾਂ ਗੁੱਸੇ ਕਰਨੀ।
ਹੁਣ ਨਾ ਕਰੀ ਗੱਡੀ ਮੇਰਾ ਵੀ।
ਅਸੀਂ ਇਸ ਤਰ੍ਹਾਂ ਹੀ ਕਰਨੀ ਤੇ। ਹੁਣ ਵਾਰੀ ਓਏ, ਮੇਜ਼ ਵੀ ਸੁੱਟੀ ਆ ਵਿੱਚ। ਲਿਆਓ।
ਚਾਬੀ ਕਿੱਥੇ ਮੇਜ਼ ਦੀ? ਇਹਨੂੰ ਕੱਢ ਰਾਂ ਟਰੈਕਟਰ।
ਓਏ, ਮੇਜ਼ ਦੀ ਚਾਬੀ ਦੇ।
ਨਹੀਂ, ਨਹੀਂ, ਖੋਇਆ ਮੈਨੂੰ। ਤੇਰੇ ਮੈਂ ਤੋੜ ਦੇਣਾ।
ਥੋੜਾ ਇੱਕ ਇੱਕ ਬਣਾ, ਵੀਡੀਓ ਬਣਾ ਕੇ।
ਹਾਂ, ਵੀ ਲਾਉਣਾ ਨੇ।
ਓਏ। ਉਹ ਸਾਲੇ ਡੈਂਟ ਪਾਦਾ ਈ, ਉਹ ਮਰ ਗਿਆ ਈ, ਸਾਹ ਨਹੀਂ ਉਧਰ ਹੋਇਆ। ਓਏ, ਆ ਤੇ ਹੱਡੀ ਉਹਦੀ ਵਿੱਚ ਪਾਤੀ ਤੂੰ।
ਹੁਣ ਤੂੰ ਪਾ। ਕੋਨੇ, ਕੋਨੇ। 150 ਰੁਪਏ ਲੱਗਾ।
150, 150 ਰੁਪਏ ਲੱਗਣੇ ਕਹਿੰਦਾ।
ਹੁਣ ਮੈਨੂੰ ਆਹ ਡੰਡ।
ਜੀ ਤਾਂ ਕਰਦਾ ਸੀ ਤੂੰ ਉਹਦੀ ਗੱਡੀ ਤੋੜਤੀ।
ਪਰੇ, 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 ਪਰੇ।
ਉਹ ਬਾਈ ਨੂੰ ਬਾਂਹ ਖਿੱਚ ਕੇ ਲੈ ਗਿਆ ਸਾਰੇ ਵਾਹਨ ਚ। ਲੱਤਾਂ ਤੋਂ ਖਿੱਚ ਕੇ ਲੈ ਗਿਆ, ਲੱਤਾਂ ਤੋਂ ਖਿੱਚ ਕੇ।
ਤੂੰ ਆ ਗਾ।
ਤੂੰ ਚੱਲ ਪਰੇ ਨੂੰ। ਓਏ ਨਾ ਨਾ। ਓਏ, ਤੈਨੂੰ ਮੈਂ ਕਿਹਾ ਸੀ ਇਹਨੇ ਮਰ ਜਾਣਾ ਭੈਣ ਚੋ ਜੇ ਗੱਡੀ ਨੂੰ ਕੁਛ ਹੋ ਗਿਆ। ਉਧਰ ਵੇ, ਉਹਨੇ ਰੋਈ ਜਾਂਦਾ, ਉਹਦਾ ਮਤਰਾ ਤੂੰ ਹੀ ਪਾਇਆ।
ਉਹ ਮੈਂ ਸਾਲੇ ਝਰੀਟ ਵੀ ਨਹੀਂ ਵੱਜਣ ਦਿੰਦਾ, ਇਹਨਾਂ ਨੂੰ ਪਤਾ ਹੀ।
ਹਾਂ, ਝਰੀਟ ਕਿਉਂ ਨੀ ਵੱਜਣਾ?
ਮੈਨੂੰ ਪਤਾ ਤੂੰ ਇੰਜੈਕਟਰ ਨਵੇਂ ਪਵਾ ਲੈਂਦਾ ਵਾ, ਪਰ ਤੂੰ ਝਰੀਟ ਨਹੀਂ ਵੱਜਣ ਦਿੰਦਾ।
ਓਏ, ਇੱਧਰ ਵਿੰਗੀ ਹੋ ਗਈ।
ਓਏ, ਇੱਧਰ ਵਿੰਗੀ ਹੋ ਗਈ ਡਿੱਗੀ, ਮੰਦਰ ਵਿੱਚ ਵੱਜਾ ਤੇ।
ਉਸੇ ਨੇ ਕੜਾ ਮਾਰਿਆ ਜਾ ਕੇ।
ਇਹ ਕਿਹਨੇ ਮਾਰਿਆ? ਲੰਨ ਮੇਰਾ।
ਯਾ, ਯਾ ਬ੍ਰੋ, ਯਾ। ਮੱਦਰਾ ਇਹਨੂੰ ਲਿਆ ਵਿੱਚ ਸੁੱਟ।
ਮੈਂ ਅੰਦਰ ਤੱਕ ਚਿੱਕੜ ਘੱਲਣਾ ਈ।
ਸੁੱਟ ਫੇਰ ਉੱਤੇ ਸੁੱਟ ਹੋਰ।
ਅੰਦਰ ਤੱਕ ਚਿੱਕੜ ਘੱਲਣਾ ਈ ਮੈਂ।
ਓ ਫੜ ਉਹਨੂੰ। ਓਏ, ਓ ਛੱਤ ਤੇ ਸੁੱਟ, ਛੱਤ ਤੇ, ਛੱਤ ਤੇ ਹੋਰ ਬਾਅਦ। ਓਏ ਕਮਲ, ਓਏ ਇੱਧਰ ਛੱਤ ਤੇ ਪਾ ਦੇ ਹੋਰ। ਉਧਰ ਵੀ ਲੜ ਪਈ, ਉਧਰ ਵੀ ਲੜ ਪਈ। ਓਏ, ਉਧਰ ਵੇ ਕੀ ਬਣੀ ਜਾਂਦਾ, ਇੱਧਰ ਦਾ ਪੋਚਾ ਮਾਰ ਹੀ ਦਿੱਤਾ ਈ।
ਹਟਦਾ ਨਹੀਂ।
ਉਧਰ ਵੇ।
ਮੈਂ ਤਾਂ ਨਾ ਸੁੱਟ ਮੈਨੂੰ।
ਉਧਰ ਵੇ ਕੀ ਬਣਾਤਾ ਈ ਇਹਨੇ।
ਓਏ ਪੂਛਾ ਤੇਰੀ ਟਾਮਾ ਜਣ ਲੈ। ਓ ਜਾ ਯਾਰ।
ਓ ਹੁਣ, ਓਏ, ਓ ਹੁਣ ਦੇਖਦਾ ਫਿਰਦਾ, ਲੈ ਦੱਸ।
ਨਾ ਨਾ।
ਹਾਂ।
ਜਿਮ ਦਾ ਜੋਰ ਵਿਖਾਉਣ ਲੱਗਾ। ਡਿੱਗਣ ਨਹੀਂ ਦਿੰਦੇ।
ਕਮਲ, ਕਰ ਗੱਲ। ਇੱਧਰ ਵੇ ਆ।
ਓਏ, ਇੱਥੋਂ ਹੀ ਚੜ੍ਹਾ, ਇੱਥੋਂ ਦੀ ਮੱਦਰਾ। ਆ! ਇੱਥੋਂ ਦੀ ਚੜ੍ਹਾਈ, ਇੱਥੋਂ ਦੀ, ਇੱਥੋਂ ਦੀ ਚੜ੍ਹਾ ਲਾ।